ਇੱਧਰੋਂ ਬਸ ਮਤਲਬ ਸਮੁੰਦਰ ਹੀ ਵਹਿੰਦਾ। ਇਹ ਜਦੋਂ ਆਪਾਂ ਫਿਲਾਡੈਲਫੀਆ ਤੋਂ ਜਾਰਜੀਆ ਐਂਟਰ ਕਰਦੇ ਹਾਂ, ਉੱਧਰੋਂ ਇਹ ਸ਼ਹਿਰ ਆਉਂਦਾ। ਇਹ ਸਾਰਾ ਪੁਲ 'ਤੇ ਹੀ ਆ ਤੇ ਥੱਲੇ ਛੋਟਾ ਮੋਟਾ ਜਿਹਾ ਪਾਣੀ ਨਿਕਲਦਾ ਸਮੁੰਦਰ ਆ। ਮੈਨੂੰ ਲੱਗਦਾ ਨਾ ਗਾਂਹ ਵੀ ਬਣਿਆ ਹੋਇਆ ਵੀ ਉਹਦੇ ਬ੍ਰਿਜ ਜਿਹਾ ਬਣਿਆ ਹੋਇਆ ਮੈਨੂੰ ਲੱਗਦਾ, ਬਹੁਤ ਘੈਂਟ ਜਿਹਾ ਇੱਥੇ।
Road, then take the first left. In 1/2 mile, turn left on Old Pascagoula Road.
ਲੱਗਿਆ ਤੇਲ, ਸ਼ੀਸ਼ਾ ਸਾਫ਼ ਕਰ ਲਏ, ਦੂਜੀ ਸਾਈਡ ਵੀ ਪਾ ਲਿਆ ਤੇਲ,
Thanks for stopping by. Here is a look at the
ਇੱਧਰ ਰਹਿ ਗਿਆ।
Thanks for stopping by. Here's a look at your weather today.
ਇਹ ਪਾਉਣ ਲੱਗਿਆ ਮੈਂ Def. India ਵਾਲੇ ਕਹਿੰਦੇ ਹੁੰਦੇ ਤਾਂ ਯੂਰੀਆ, ਯੂਰੀਆ ਪਾਇਆ ਇੰਡੀਆ ਵਾਲੇ ਕਹਿੰਦੇ। ਥੋੜ੍ਹਾ ਜਿਹਾ ਕਰਨਾ ਮੈਂ ਗਾਂਹ ਗਾਂਹ ਕਰਕੇ ਖੜਾ ਦਈਏ। ਚਮਕਦੇ ਆ ਨਾ ਸ਼ੀਸ਼ੇ। ਕੋਈ ਹੋਰ ਕਿਸੇ ਨੇ ਤੇਲ ਪਾਉਣਾ ਹੋਊਗਾ ਤੇ ਪਾ ਲੂਗਾ। ਟੀਮ ਡਰਾਈਵਰ ਆ।
ਆ ਵੀ ਯਾਰ ਕਿਵੇਂ ਟੰਗਿਆ ਹੈ ਨਾ, ਬਾਂਦਰ ਤੇ ਬਾਂਦਰ ਟੰਗਿਆ ਪਿਆ। ਇਹ ਆ team driver.
Keep right on I-10, then keep left.
ਇਹ ਹੈਗਾ, ਤੂੰ ਪਹਿਲੋਂ ਬੋਲ ਮੇਰੇ ਸਾਲੇ ਦੀ। ਇਹ ਹੈਗਾ ਹਿਊਸਟਨ, ਟੈਕਸਸ, ਹਿਊਸਟਨ ਬੜਾ ਘੈਂਟ ਸ਼ਹਿਰ ਆ। ਤੇ ਬਿਲਡਿੰਗਾਂ ਜਿਹੀਆਂ ਨਾ, ਇਹ ਸੋਹਣੀਆਂ ਰਾਤ ਨੂੰ ਹੀ ਲੱਗਦੀਆਂ ਨੇ। ਦਿਨੇ ਲੁੱਕ ਹੋਰ ਹੁੰਦੀ ਆ, ਰਾਤ ਨੂੰ ਲੁੱਕ ਹੋਰ ਇਹਨਾਂ ਦੀ।
Be in either of the two left lanes.
ਤੂੰ ਬੋਲ ਪਹਿਲੋਂ, ਸਾਨੂੰ ਬੋਲਣ ਦੀ ਲੋੜ ਹੀ ਨਹੀਂ, ਇਹ ਸਾਲਾ ਪਹਿਲੋਂ ਬੋਲ ਪੈਂਦਾ। ਇੱਥੋਂ ਜਾਂਦਾ ਸਿੱਧਾ ਡੈਲਸ ਨੂੰ।
Continue on I-10.
ਚੰਗਾ ਚੰਗਾ, ਠੀਕ ਹੈ ਠੀਕ ਹੈ ਠੀਕ ਹੈ, ਸਮਝ ਗਿਆ ਮੈਂ। ਤੇਰਾ ਹੀ ਕਹਿਣਾ ਮੰਨਣਾ ਪੈਣਾ ਮੈਨੂੰ। ਜਿੰਨੇ ਵੀ ਬਾਹਰਲੀ ਕੰਟਰੀਆਂ ਦੇ ਵਿੱਚ ਰੋਡ ਸਰਵਿਸ, ਲੈ ਰੋਡ ਧੋਣ ਲੱਗਿਆ ਹੋਇਆ ਵਾ। ਇੱਥੇ ਪੰਜਾਬ 'ਚ ਰੋਡ ਨਹੀਂ ਬਣਦੇ ਤੇ ਇਹ ਪਤੰਦਰ ਧੋਣ ਵੀ ਲੱਗੇ ਪਏ ਆ। ਇੱਧਰ ਵੀ ਚੱਲੀ ਜਾਂਦਾ ਰੋਡ ਵਰਕ। ਇਹ ਥੋੜਾ ਜਿਹਾ ਹੀ ਹੁੰਦਾ ਮੈਨੂੰ ਲੱਗਦਾ, ਇਹ ਰਾਤ ਰੂਤ ਨੂੰ ਜੇ ਕਰ ਕੁਰ ਕੇ ਜੇ ਆ ਗਈ ਲੱਗਿਆ ਧੋਣ ਵੀ, ਪਾਣੀ ਨਾਲ ਧੋਣ ਲੱਗਿਆ ਪਿਆ ਪਤੰਦਰ। ਪੰਜਾਬ 'ਚ ਟੋਏ ਨਹੀਂ ਲੋਟ ਆਉਂਦੇ, ਸੜਕਾਂ ਤੋਂ ਧੋਣ ਦੇ ਲੱਗੇ ਪਏ ਆ। ਇਹਨੂੰ ਕਹਿੰਦੇ ਆ ਹਿਊਸਟਨ ਸ਼ਹਿਰ, ਅਮਰੀਕਾ।
ਕਿੰਨੀਆਂ ਸੋਹਣੀਆਂ ਲੱਗਦੀਆਂ ਇਹਨਾਂ ਦੀ ਸਾਰੀਆਂ ਛੱਤਾਂ ਦੇ ਉੱਤੇ ਨੀਲੇ ਨੀਲੇ ਲਾਈਟ ਲਾਈ ਹੋਈ ਆ, ਕਿੰਨੀਆਂ ਸੋਹਣੀਆਂ ਲੱਗਦੀਆਂ।